ਪੰਜਾਬ ਦੇ ਵਿੱਚ ਵਾਪਰਿਆ ਏ ਰੂਹ ਕੰਬਾਊ ਹਾਦਸਾ, ਖੂਨ ਦੇ ਰਿਸ਼ਤੇ ਪਏ ਪਾਣੀ ਤੋਂ ਪਤਲੇ। ਇੱਕ ਭਰਾ ਨੇ ਦੂਸਰੇ ਭਰਾ ਦਾ ਤੇਜ਼ ਹਥਿਆਰ ਦੇ ਨਾਲ ਵੱਢਿਆ ਗਲਾ, ਜ਼ਮੀਨ ਤੇ ਖਿਲਰਿਆ ਏ ਖੂਨ ਹੀ ਖੂਨ ਤੇ ਇੱਕ ਦੀ ਹੋਈ ਏ ਮੌਕੇ ਤੇ ਹੀ ਮੌਤ। ਜੀ ਹਾਂ, ਦੱਸ ਦਈਏ ਕਿ ਇਸ ਵੇਲੇ ਪੰਜਾਬ ਦੇ ਮਾਛੀਵਾੜਾ ਤੋਂ ਇੱਕ ਬੇਹੱਦ ਰੂਹ ਕੰਬਾਊ ਤੇ ਦਰਦਨਾਕ ਹਾਦਸਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇੱਕ ਭਰਾ ਦੇ ਵੱਲੋਂ ਦੂਸਰੇ ਭਰਾ ਦਾ ਕਤਲ ਕਰ ਦਿੱਤਾ ਗਿਆ ਔਰ ਇਹ ਕਤਲ ਇੱਕ ਤੇਜ਼ ਧਾਰ ਵਾਲੇ ਹਥਿਆਰ ਦੇ ਨਾਲ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਦੋਨੋਂ ਭਰਾ ਆਪਸ ਦੇ ਵਿੱਚ ਮਾਸੀ ਦੇ ਪੁੱਤ ਸਨ, ਮਸੇਰੇ ਭਰਾ ਸਨ, ਜਿਨ੍ਹਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਹੈ ਤੇ ਇੱਕ ਦੂਸਰੇ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਜੀ ਹਾਂ, ਇਹ ਘਟਨਾ ਪੰਜਾਬ ਦੇ ਮਾਛੀਵਾੜਾ ਦੇ ਇਤਿਹਾਸਿਕ ਪਿੰਡ ਝਾੜ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੋ ਮਸੇਰੇ ਭਰਾਵਾਂ ਦੇ ਵਿੱਚ ਲੜਾਈ ਹੁੰਦੀ ਹੈ, ਜਿਸ ਦੇ ਸਿੱਟੇ ਵਜੋਂ ਇੱਕ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹਨਾਂ ਦੋਨਾਂ ਭਰਾਵਾਂ ਦੀ ਪਛਾਣ ਰਛਪਾਲ ਸਿੰਘ, ਜਿਹੜਾ ਕਿ ਗੁਮਾਨਪੁਰ ਪਿੰਡ ਦਾ ਨਿਵਾਸੀ ਹੈ, ਤੇ ਦੂਸਰੇ ਦੀ ਪਛਾਣ ਚਮਕੌਰ ਸਿੰਘ ਵਜੋਂ ਹੋਈ ਹੈ। ਇਹ ਦੋਨੋਂ ਭਰਾ ਟਰੱਕ ਨੂੰ ਲੈ ਕੇ ਆਵਾਜਾਈ ਦਾ ਕਿਸੇ ਤਰ੍ਹਾਂ ਦਾ ਕੋਈ ਕੰਮ ਕਰਦੇ ਸਨ ਤੇ ਇਹਨਾਂ ਦੋਵਾਂ ਦੀ ਆਪਸੀ ਟੱਕਰ ਉਸ ਵਕਤ ਹੁੰਦੀ ਹੈ ਜਦੋਂ ਰਛਪਾਲ ਸਿੰਘ ਲੁਧਿਆਣੇ ਤੋਂ ਬੱਦੀ ਵੱਲ ਆਪਣਾ ਟਰੱਕ ਲੈ ਕੇ ਜਾ ਰਿਹਾ ਸੀ ਤੇ ਦੂਸਰੇ ਪਾਸੇ ਚਮਕੌਰ ਸਿੰਘ ਬੱਦੀ ਤੋਂ ਲੁਧਿਆਣੇ ਆਪਣਾ ਟਰੱਕ ਲੈ ਕੇ ਵਾਪਸ ਆ ਰਿਹਾ ਸੀ ਤੇ ਦੋਨਾਂ ਦੀ ਟੱਕਰ ਝਾੜ ਸਾਹਿਬ ਪਿੰਡ ਦੇ ਵਿੱਚ ਹੋ ਜਾਂਦੀ ਹੈ, ਜਿੱਥੇ ਦੋਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ। ਇੱਥੇ ਦੱਸ ਦਈਏ ਕਿ ਇਹਨਾਂ ਦੋਨਾਂ ਪਰਿਵਾਰਾਂ ਦੇ ਵਿੱਚ, ਇਹਨਾਂ ਦੋਵਾਂ ਭਰਾਵਾਂ ਦੇ ਵਿੱਚ ਪਹਿਲਾਂ ਤੋਂ ਹੀ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਹੋ ਸਕਦਾ ਹੈ ਕਿਸੇ ਪੁਰਾਣੀ ਰੰਜਿਸ਼ ਜਾਂ ਪਿਛਲੇ ਕਿਸੇ ਪੁਰਾਣੇ ਝਗੜੇ ਦੇ ਕਾਰਨ ਹੀ ਇਹਨਾਂ ਵਿੱਚ ਦੁਬਾਰਾ ਲੜਾਈ ਹੋਵੇ। ਦੋਨਾਂ ਨੇ ਇੱਕ ਦੂਸਰੇ ਤੇ ਤੇਜ਼ ਧਾਰ ਵਾਲੀ ਤਲਵਾਰ ਦੇ ਨਾਲ ਹਮਲਾ ਕੀਤਾ ਤੇ ਇਸ ਵਕਤ ਰਛਪਾਲ ਸਿੰਘ ਨੂੰ ਜਿਹੜਾ ਕਿ ਚਮਕੌਰ ਸਿੰਘ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਚਮਕੌਰ ਸਿੰਘ ਨੇ ਤੇਜ਼ ਧਾਰ ਵਾਲੀ ਤਲਵਾਰ ਦੇ ਨਾਲ ਰਛਪਾਲ ਸਿੰਘ ਤੇ ਹਮਲਾ ਕੀਤਾ ਤੇ ਸਿੱਟੇ ਵਜੋਂ ਉਸ ਦੀ ਗਰਦਨ ਤੇ ਡੂੰਘਾ ਕੱਟ ਲੱਗ ਗਿਆ, ਜਿਸ ਕਾਰਨ ਰਛਪਾਲ ਸਿੰਘ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਹ ਜਿਹੜੀ ਪੂਰੀ ਵਾਰਦਾਤ ਹੈ ਸਰਹੰਦ ਨਹਿਰ ਦੇ ਕਿਨਾਰੇ ਤੇ ਵਾਪਰੀ ਹੈ, ਜਿੱਥੇ ਕਿ ਆਸ-ਪਾਸ ਦੇ ਲੋਕ ਦੱਸਦੇ ਨੇ ਕਿ ਖੂਨ ਹੀ ਖੂਨ ਖਿਲਰਿਆ ਪਿਆ ਹੈ ਤੇ ਸਿੱਟੇ ਦੇ ਵਜੋਂ ਚਮਕੌਰ ਸਿੰਘ ਨੇ ਰਛਪਾਲ ਸਿੰਘ ਦਾ ਤਲਵਾਰ ਦੇ ਨਾਲ ਕਤਲ ਕਰ ਦਿੱਤਾ ਹੈ। ਇੱਥੇ ਜਦੋਂ ਲੋਕਾਂ ਨੇ ਆਸ-ਪਾਸ ਦੇ ਥਾਣੇ ਜਿਹੜਾ ਵੀ ਨੇੜੇ ਪੈਂਦਾ ਸੀ, ਉੱਥੇ ਪੁਲਿਸ ਨੂੰ ਰਪਟ ਦਰਜ ਕਰਾਈ ਤੇ ਪੁਲਿਸ ਮੌਕੇ ਤੇ ਇੱਥੇ ਪਹੁੰਚ ਗਈ ਤੇ ਪੁਲਿਸ ਨੇ ਪੂਰੇ ਮਾਮਲੇ ਦਾ ਜਾਇਜ਼ਾ ਲਿਆ। ਇੱਥੇ ਦੇਖਿਆ ਪੁਲਿਸ ਨੇ ਆ ਕੇ ਕਿ ਚਮਕੌਰ ਸਿੰਘ ਵੀ ਖੂਨ ਦੇ ਨਾਲ ਲੱਥਪੱਥ ਹੈ ਤੇ ਉਸ ਤੇ ਵੀ ਤੇਜ਼ ਹਥਿਆਰ ਦੇ ਨਾਲ ਸਰੀਰ ਤੇ ਕੁਝ ਕੱਟ ਲੱਗੇ ਹੋਏ ਨੇ ਤੇ ਪੁਲਿਸ ਨੇ ਚਮਕੌਰ ਸਿੰਘ ਨੂੰ ਹਸਪਤਾਲ ਦਾਖਲ ਕਰਾਇਆ। ਇਸ ਤੋਂ ਬਾਅਦ ਇਹਨਾਂ ਦੋਵਾਂ ਦੇ ਪਰਿਵਾਰਾਂ ਨੂੰ ਵੀ ਸੂਚਿਤ ਕੀਤਾ ਗਿਆ। ਦੋਨਾਂ ਦੇ ਪਰਿਵਾਰਾਂ ਦੇ ਮੈਂਬਰ ਵੀ ਉੱਥੇ ਪਹੁੰਚ ਗਏ ਤੇ ਪਰੰਤੂ ਉੱਥੇ ਪੁਲਿਸ ਨੇ ਬਹੁਤ ਜਲਦਬਾਜ਼ੀ ਦਿਖਾਉਂਦੇ ਹੋਏ ਬਹੁਤ ਸਮਝਦਾਰੀ ਦੇ ਨਾਲ ਇਹ ਮਾਮਲਾ ਪੂਰਾ ਜਿਹੜਾ ਵਿਗੜ ਗਿਆ ਸੀ, ਜਿਸ ਦੇ ਵਿੱਚ ਇੱਕ ਦੀ ਮੌਤ ਵੀ ਹੋ ਗਈ। ਇਸ ਮਾਮਲੇ ਨੂੰ ਸੁਲਝਾ ਲਿਆ ਹੈ ਤੇ ਪਰ ਪੁਲਿਸ ਨੇ ਹੁਣ ਮਾਮਲਾ ਵੀ ਦਰਜ ਕਰ ਲਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ, ਉਸ ਤੋਂ ਬਾਅਦ ਜਿਹੜੀ ਵੀ ਸਜ਼ਾ ਚਮਕੌਰ ਸਿੰਘ ਨੂੰ ਬਣਦੀ ਹੋਵੇਗੀ, ਉਸ ਨੂੰ ਉਹ ਸਜ਼ਾ ਦਿੱਤੀ ਜਾਵੇਗੀ। ਸੋ ਇਸ ਵਕਤ ਇੱਕ ਅਜਿਹਾ ਹਾਦਸਾ ਸਾਹਮਣੇ ਆਇਆ ਜਿਸ ਦੇ ਵਿੱਚ ਇੱਕ ਦਰਦਨਾਕ ਮੌਤ ਹੋਈ ਹੈ, ਜਿਹੜੀ ਕਿ ਇੱਕ ਮਸੇਰੇ ਭਰਾ ਦੇ ਵੱਲੋਂ ਹੀ ਦੂਸਰੇ ਭਰਾ ਦਾ ਕਤਲ ਕਰ ਦਿੱਤਾ ਗਿਆ ਹੈ ਔਰ ਇਹ ਵਾਰਦਾਤ ਇੱਕ ਤੇਜ਼ ਧਾਰ ਵਾਲੇ ਹਥਿਆਰ ਦੇ ਨਾਲ, ਤਲਵਾਰ ਦੇ ਨਾਲ ਅੰਜਾਮ ਦੇ ਵਿੱਚ ਆਈ ਹੈ, ਜਿੱਥੇ ਕਿ ਚਮਕੌਰ ਸਿੰਘ ਦੇ ਵੱਲੋਂ ਰਿਸ਼ਪਾਲ ਸਿੰਘ ਦਾ ਤੇਜ਼ ਧਾਰ ਵਾਲੀ ਤਲਵਾਰ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ।